ਕਿ ਸਿੱਖੀ ਹੈ ਧਰਮ ਐਸਾ, ਸਿੱਖੀ ਹੈ ਧਰਮ ਐਸਾ ਦੱਸਦਾ ਜਹਾਨ ਨੂੰ, ਸੇਵਾ 'ਚ ਸਕੂਨ ਹੈ ਲੋਕਾਈ ਦੀ ਕਰੰਤ ਤੋਂ। ਤੇ ਮਤਲਬ ਸਿੱਖ ਦਾ ਹੈ ਹਰ ਵੇਲੇ ਸਿੱਖਣਾ, ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ, ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ। ਕਹਿ ਗਿਆ ਜੋ ਗੱਲਾਂ ਗੁਰੂ ਨਾਨਕ ਵਿਚਾਰੀਏ, ਦੁਨੀਆ ਨੂੰ ਲੱਖਾਂ ਨੇ ਉਮੀਦਾਂ ਇਸ ਪੰਥ ਤੋਂ। ਤੇ ਧਰਮਾਂ ਦੇ ਨਾਂ ਤੇ ਵੰਡਿਆ ਸਮਾਜ ਸਾਡਾ, ਵੰਡੀ ਹੈ ਜ਼ਮੀਰ ਸਾਡੀ ਬਚੀਏ ਜਲੰਤ ਤੋਂ, ਵੰਡੀ ਹੈ ਜ਼ਮੀਰ ਸਾਡੀ ਬਚੀਏ ਜਲੰਤ ਤੋਂ। ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ, ਇੱਕੋ ਹੈ ਵਜੂਦ ਸਾਡਾ ਜੀਵਨ ਮਰੰਤ ਤੋਂ। ਇੱਕੋ ਹੈ ਪਿਤਾ ਸਾਡਾ ਪੁਰਖ ਅਕਾਲ ਉਹ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ, ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ। ਕੋਈ ਆਖੇ ਰਾਮ ਖੁਦਾ, ਕੋਈ ਅੱਲਾ ਗੌਡ ਆਖੇ, ਮਾਨ ਦੇ ਕਈ ਨਾਦ ਕੁਦਰਤ ਦੇ ਬਾਜੰਤ ਤੋਂ। ਉਹ ਸਕਦਾ ਜੇ ਸਿੱਖ ਸੱਚਾ ਸਿੱਖ ਗੁਰਲਾਲ ਬਣ, ਉੱਠ ਉੱਚਾ ਮੇਰ ਤੇਰ ਜਾਤਾਂ ਦੀ ਕਲੰਤ ਤੋਂ, ਉੱਠ ਉੱਚਾ ਮੇਰ ਤੇਰ ਜਾਤਾਂ ਦੀ ਕਲੰਤ ਤੋਂ।